ਆਵਾਜ਼ਾਂ ਮਾਰਦੇ ਨੇ, ਮੇਰੇ ਪਾਤਸ਼ਾਹ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਇਹ ਕਾਲ ਤੇਰਾ ਘਰ ਨਹੀਂ, ਅਕਾਲ ਤੇਰਾ ਘਰ ਹੈ। ਪਰ ਮਨੁੱਖ ਹਿੰਮਤ ਨਹੀਂ ਕਰਦਾ। ਮੈਨੂੰ ਜਦ ਮਿਲਦੇ ਨੇ, ਠੀਕ ਹੈ ਬਾਬਾ ਅਤਰ ਸਿੰਘ ਜੀ ਹੋਏ, ਸਾਡੀ ਕਿਸਮਤ ਵਿੱਚ ਕਿੱਥੇ ਹੈ? ਹੋਏ ਬਾਬਾ ਕਰਮ ਸਿੰਘ ਮਰ ਜੋ ਹੈ ਮਰਦਾਨ ਵਾਲੇ, ਸੰਤ ਭਗਤ ਸਿੰਘ, ਬਾਬਾ ਭਾਗ ਸਿੰਘ ਹੋਏ, ਮੰਨ ਲੈਂਦੇ, ਸਾਡੀ ਕਿਸਮਤ ਵਿੱਚ ਕਿੱਥੇ ਹੈ? ਬੋਹੜ ਦਾ ਬੀਜ ਛੋਟਾ ਜਿਹਾ ਤੇ ਉਹਨੂੰ ਬੋਹੜ ਦੇ ਦਰਖਤ ਦੇ ਕੋਲੋਂ ਲੈ ਜਾਈਏ ਤੇ ਆਖੀਏ ਤੂੰ ਵੀ ਇਹ ਦਰਖਤ ਹੋ ਸਕਦਾ, ਹੋ ਸਕਦਾ। ਤੇ ਬੀਜ ਇਹ ਆਖੇ ਸਾਡੀ ਕਿਸਮਤ ਵਿੱਚ ਕਿੱਥੇ ਹੈ, ਅਸੀਂ ਕਿੱਥੇ ਹੋ ਸਕਦੇ ਹਾਂ? ਇਹ ਇੱਕ ਬੀਜ ਹੀ ਦਰਖਤ ਹੋਇਆ ਹੈ। ਕਿਸੇ ਨੇ ਆਪਣੇ ਬੀਜ ਨੂੰ ਬੋਇਆ ਹੈ ਸ਼ਬਦ ਦੀ ਧਰਤੀ ਦੇ ਵਿੱਚ, ਦਰਖਤ ਹੋ ਗਿਆ ਹੈ, ਸਾਇਆਦਾਰ ਹੋ ਗਿਆ ਹੈ, ਫੁੱਲਦਾਰ ਹੋ ਗਿਆ ਹੈ, ਫਲਾਂ ਵਾਲਾ ਹੋ ਗਿਆ ਹੈ। ਕਿਸੇ ਨੇ ਬੀਜ ਬੋਇਆ ਹੀ ਨਹੀਂ, ਆਪਣੇ ਹੱਥ 'ਚ ਰੱਖਿਆ। ਕੀ ਬੋਣਾ, ਬੜੀ ਮਿਹਨਤ ਹੈ, ਬੜੀ ਮਿਹਨਤ ਹੈ। ਇੱਕ ਬੀਜ ਹੀ ਤੇ ਕੋਲ ਹੈ, ਇਹ ਵੀ ਗਵਾ ਦਈਏ, ਇਹ ਵੀ ਗਵਾ ਦਈਏ, ਫਿਰ ਸਾਡੀ ਕਿਸਮਤ ਦੇ ਵਿੱਚ ਕਿੱਥੇ ਹੈ? ਐਨੇ ਗੁਨਾਹ ਕੀਤੇ ਨੇ, ਇਤਨੇ ਪਾਪ ਕੀਤੇ ਨੇ। ਯਕੀਨ ਜਾਣੋ, ਅਗਰ ਸਹੀ ਮਾਇਨੇ ਦਾ ਕੋਈ ਬ੍ਰਹਮ ਗਿਆਨੀ ਹੋਵੇਗਾ, ਉਹਨੇ ਤੁਹਾਨੂੰ ਇਹੀ ਕਹਿਣਾ ਹੈ, ਤੂੰ ਆਪਣੇ ਪਾਪਾਂ ਨੂੰ ਯਾਦ ਨਾ ਕਰ, ਪਤਿਤ ਪਾਵਨ ਨੂੰ ਯਾਦ ਕਰ। ਧੋਬੀ ਧੋਵੇ ਵਿਰੇ ਬਿਰਾਤਾ, ਰਾਮ ਨਾਮ ਵਾਕਾ ਮਨ ਰਾਤਾ। ਗੁਰੂ ਤੇ ਧੋਬੀ ਜਿਹਾ, ਤੂੰ ਦੇ ਉਹਨੂੰ ਕਪੜਾ ਧੋ ਕੇ ਸਾਫ਼ ਨਿਰਮਲ ਕਰਕੇ ਤੈਨੂੰ ਦੇ ਦੇ। ਤੂੰ ਦੇ ਤੇ ਸਹੀ, ਇੱਕ ਸੈਕਿੰਡ ਦੇ ਹੀ ਸਾਫ਼ ਕਰ ਦੇਗਾ। ਤੂੰ ਅਰਪਣ ਤੇ ਕਰ।